ਕੱਢਦਾ ਟਾਇਰਾਂ ਥੱਲੋਂ ਅੱਗ। ਦੇਖੋ, ਚੱਕਰ ਨਹੀਂ, Tractor ਡ੍ਰੌਪ ਕਰ ਰਿਹਾ।
ਲਓ ਜੀ ਮਿੱਤਰੋ, Massey Ferguson demo ਲਾਉਣ ਆਏ ਨੇ ਵੀਰ ਆਪਣੇ ਪਿੰਡ, ਤੇ ਆਪਾਂ ਇਹਨੂੰ ਚਲਾ ਕੇ ਦੇਖਦੇ ਹਾਂ।
ਉਹ ਹਲ ਤਾਂ ਲੱਗਦੇ ਨਹੀਂ ਹੈਗੇ ਯਾਰ,
ਸੱਤਾ ਹੁਣ ਟੈਸਟਿੰਗ ਕਰ ਰਿਹਾ। ਸੱਤੇ ਕੀ ਹੋ ਗਿਆ, ਲੱਗ ਨਹੀਂ ਰਹੇ ਕਿਉਂ?
ਹਲ ਨਹੀਂ ਲੱਗਦੇ।
ਡੰਡਾ ਤਾਂ ਪੂਰਾ ਸੈੱਟ ਹੈ।
ਉਹਦਾ ਥੱਲੇ ਨੇ ਲੀਵਰ ਤਾਂ।
ਥੱਲੇ ਸਾਲਾ ਥਾਂ ਹੀ ਕਿਹੜਾ।
ਥਾਂ ਕਿਹੜਾ ਹੈ?
ਉਹ ਗਰਾਊਂਡ 'ਚ ਚਲਾਓ ਯਾਰ ਜਾਂ ਤਾਂ।
ਗਰਾਊਂਡ 'ਚ ਰੇਤੇ 'ਚ ਚਲਾ, ਉੱਥੇ ਉੱਥੇ ਚੱਲੂਗਾ। ਇਹ ਬਾਈ ਥਾਂ ਕਿਹੜਾ, ਇਹ 'ਚ ਹਲ ਨਹੀਂ ਥੱਲੇ ਜਾਂਦੇ। ਚੱਲ ਉੱਥੇ ਗਰਾਊਂਡ 'ਚ ਲੈ ਕੇ ਚੱਲ। ਚਲੋ ਉਹ ਵੀਰੇ ਥਾਂ ਬੰਦੇ ਚਾੜ ਲੋ ਵੀਰੇ, ਲੱਗਣਾ ਹੀ ਨਹੀਂ।
ਬੰਦੇ ਚਾੜ ਲੈ, ਬੰਦੇ।
ਲੱਗਦੇ ਨਹੀਂ ਹੈਗੇ, ਫਾਲੀਆਂ ਵੀ ਘੱਟ ਨੇ ਨਾ ਹਲਾਂ ਦੇ।
3 ਮਹੀਨੇ ਹੋ ਗਏ ਪਾਣੀ ਆਏ ਨੂੰ, ਘੱਟੋ ਘੱਟ ਹਲ ਜਾਣਾ ਹੀ ਨਹੀਂ ਥੱਲੇ। ਆਹ ਤੀ ਨੇੜੇ ਤਾਂ ਹੈਗਾ। ਲਓ ਜੀ, ਕਹਿੰਦੇ ਹੁਣ ਗਰਾਊਂਡ 'ਚ ਜਾ ਰਹੇ ਹਾਂ, ਉਰੇ ਸਖਤ ਜ਼ਮੀਨ ਹੈ, ਹਲ ਥੱਲੇ ਹੀ ਨਹੀਂ ਜਾਂਦੇ ਹੈਗੇ। ਗਰਾਊਂਡ 'ਚ ਦੇਖਿਓ ਝੱਟ।
ਕਿਹੜਾ ਮਾਡਲ ਹੈ ਇਹ? Massey
80 55 ਤੇ
ਕਿਵੇਂ ਲੱਗਦੀ ਹੈ ਚਲਾਈ ਚਲੂਈ ਕਿਵੇਂ ਆ?
ਚਲਾਈ ਯਾਰ ਹੋਰ ਥੋੜੀ ਜਿਹੀ ਉੱਪਰ ਹੀ ਲੱਗਦੀ ਆ, ਖਾਨੀ ਦਾ ਕਦੇ ਚਲਾਇਆ ਨਹੀਂ।
ਓਪਰੀ ਦਾ ਯਾਰ ਲੱਗੂ ਏ।
ਨਾ ਉੱਪਰ ਹੀ ਲੱਗ।
ਪੂਰਾ ਖੁੱਲਾ, ਮੀਟਰ ਮੂਟਰ ਪੂਰੇ ਘੈਂਟ ਨੇ, ਚੀਜ਼ ਤਾਂ ਵਧੀਆ ਬਣਾਈ ਹੋਈ ਆ।
ਹਾਂ ਹਾਂ, ਨਾ ਨਾ ਵਧੀਆ।
ਤੇ ਕੰਪਨੀ ਵਾਲੇ ਵੀਰ ਪਿੱਛੇ ਪਿੱਛੇ, ਸੱਤਾ ਵੀਰ ਅੱਗੇ ਅੱਗੇ।
ਹਾਂ,
ਚੱਲ ਸੱਤੇ ਕਰਾਂ ਬਾੜ ਗਰਾਊਂਡ 'ਚ ਫਿਰ ਦੇਖਦੇ ਆ ਝੂਟੀ।
ਸਪੇਸ ਬਹੁਤ ਆ ਉੱਤੇ ਹਨਾ।
ਹਾਂ, ਸਪੇਸ ਬਹੁਤ ਹੈ, ਸੋਹਣਾ Tractor ਹੈ ਪੂਰਾ।
ਗਰਾਊਂਡ ਸਵਾਰ ਕੇ ਬਾਅਦ ਹੀ ਨਾਲੇ ਪਲੇਅਰ ਖੇਡਣ ਲੱਗ ਜਾਣਗੇ।
ਹਾਂ, ਆਹ ਦੇਖ, ਇੱਕ ਪੰਥ ਦੋ ਕਾਜ।
ਹਾਂ ਹਾਂ,
ਚੱਲ ਇੱਥੇ ਲਾ ਕੇ ਰਾਂ।
ਚਲੋ ਵੀ ਹੁਣ ਦੇਖਦੇ ਆ ਫਿਰ।
ਇਹ ਸੱਤੇ ਲੋ ਹਾਈ ਓ ਹੈ।
ਲੋ ਹਾਈ ਆ ਬਾ, ਲੋ ਹਾਈ, ਤਿੰਨ ਚਾਰ ਗੇਅਰ, 2 ਸਪੀਡ ਆ।
ਕਿੰਨੇ ਗੇਅਰਾਂ ਦਾ ਕੀ ਸਿਸਟਮ ਹੈ ਇਹਦਾ ਦੱਸੀ? ਅੱਛਾ, 2 ਸਪੀਡ ਹੈ। ਪਰੇ ਹੋ ਜਾ, 1 ਮਿੰਟ ਰੁਕ ਜਾ।
ਚੱਲ ਆ ਜਾ। ਕਿੰਨੇ ਆਰਪੀਐਮ ਤੇ? 2।
2000।
ਆਹ ਲੱਗਦੇ ਨੇ ਹਾਲ ਉਰੇ। ਦੇਖ ਟਾਇਰ ਦੇਖ ਕਿੰਨੀ ਤੇਜ਼ ਘੁਮਾ ਰਿਹਾ, ਦਬਦਾ ਨਹੀਂ ਜਮੀ।
ਰੇਤਾ ਆ ਉਰੇ ਬਾਬੇ, ਸਲਿੱਪ ਜ਼ਿਆਦੇ ਤਾਂ ਦੇ ਰਿਹਾ ਕਿਉਂਕਿ ਗਰਾਊਂਡ 'ਚ ਵਾਹ ਵਾਹ ਕੇ ਰੇਤਾ ਬਣਿਆ ਪਿਆ।
ਬਹੁਤ ਜ਼ੋਰ ਲਾਉਂਦਾ ਓਏ ਸਾਲਾ, ਬਹੁਤ ਜ਼ੋਰ ਲਾਉਂਦਾ
ਆ ਦੇਖਣੋਂ ਹੀ ਹਟ ਗਿਆ, ਕਿੱਧਰ ਲੰਘ ਗਿਆ।
ਸੱਤਾ ਕਹਿੰਦਾ ਜ਼ੋਰ ਬਹੁਤ ਆ, ਬੋਲ ਰਿਹਾ ਉਹ।
ਹਾਂ,
ਓਏ ਕਿਵੇਂ ਆ? ਪੂਰਾ ਵਧੀਆ
ਬੋਲੀ ਚੱਲ ਤੂੰ। ਹੈਲੋ, ਤੇਰੇ ਮਾਈਕ ਦਾ ਲੱਗਿਆ ਹੋਇਆ, ਮਾਈਕ ਦਾ ਲੱਗਿਆ ਹੋਇਆ ਤੇਰੇ, ਬੋਲੀ ਚੱਲ।
ਹੈ। ਆਹੋ,
ਤੇਰੇ ਮੈਂ ਲੱਗਿਆ ਵਾ, ਇਧਰੋਂ ਦੱਸੀ ਜਾ ਕਿਵੇਂ ਆ।
ਫੁੱਲ ਸਿਰੇ ਜ਼ੋਰ ਲਾ ਰਿਹਾ।
ਪੂਰਾ ਵਧੀਆ, ਵੱਢ ਕੇ ਰੱਖ ਪੂਰਾ,
ਬਾਡਾ ਰੱਖ ਕੇ ਵਾਹ ਗਿਆ ਗਰਾਊਂਡ ਨੂੰ।
ਦੋਹੇ ਲੀਵਰ ਸਿੱਟੇ ਹੋਏ ਨੇ ਥੱਲੇ ਜਮਾ।
ਪੂਰੇ ਡਾਊਨ ਨੇ।
ਦੇਖੋ ਵੀ ਚੱਕਰ ਜਮਾਂ ਨਹੀਂ ਡ੍ਰੌਪ ਕਰ ਰਿਹਾ।
ਰੋਕੀ ਇੱਕ ਮਿੰਟ
ਰੋਕੀ
ਬਾਈ, ਦੋਨੇ ਲੀਵਰ ਪੂਰੇ ਡਾਊਨ ਨੇ,
ਦੋ ਲੀਵਰ।
ਨਾ ਲੋੜ ਨਹੀਂ, ਇਹੀ ਤਾਂ ਚੀਜ਼ ਹੁੰਦੀ ਹੈ ਬਾਈ।
ਉਹ ਇਹੀ ਚੀਜ਼ ਦੇਖਣੀ ਆ ਆਪਾਂ ਨੇ, ਟਾਇਰਾਂ ਦੀ ਸਲਿੱਪਿੰਗ ਦੇਖਣੀ ਆ ਯਾਰ, ਇੱਥੋਂ ਹੀ ਪਤਾ
ਚੱਕਰ ਨਹੀਂ ਡ੍ਰੌਪ ਕਰ ਰਿਹਾ Tractor,
ਚੱਕਰ ਕੋਈ ਨਹੀਂ ਤੋੜਦਾ।
ਲੱਗੂਗਾ।
ਟੈਨਸ਼ਨ ਨਾ ਲੈ।
ਟਾਇਰ ਦੇਖ ਕਿੰਨੀ ਤੇਜ਼ ਘਮਾਉਂਦਾ, ਪੂਰੀ ਸਿਰੇ
ਹੋਰ
ਆਪਾਂ ਨੇ ਟਾਇਰਾਂ ਦੀ ਸਲਿੱਪਿੰਗ ਦਾ ਟਾਇਰਾਂ ਦੀ ਦੇਖਣੀ ਆ ਵੀ ਚੱਲ ਰਿਹਾ ਉਹ।
ਗੱਲਬਾਤ ਹੈ।
ਡਰਦੇ ਕਾਹਤੇ ਹੋਗਾ?
ਲਓ ਵੀ ਕੰਪਨੀ ਵਾਲੇ ਵੀਰ ਘਬਰਾ ਜਾਂਦੇ ਆ ਵੀਡੀਓ ਦੇਖ ਕੇ ਕਿ ਅਸੀਂ ਯਾਰ ਕੀ ਲੈਣਾ ਇਹਨੂੰ ਵਿਚਾਰੇ ਨੂੰ ਨੈਗੇਟਿਵ ਦਿਖਾ ਕੇ।
ਦੇਖਦਾ ਸਹੀ ਟਾਇਰ ਕਿੰਨੀ ਤੇਜ਼ ਘਮਾ ਰਿਹਾ। ਬਹੁਤ ਜ਼ੋਰ ਬਹੁਤ ਹੈ, ਚੱਕਰ ਤਾਂ ਨੀ ਤੋੜਦਾ, ਬਾਹਲਾ ਹੀ ਤੋੜਦਾ,
ਸਾਰੇ Tractor ਵਧੀਆ ਨੇ, ਆਪੋ ਆਪਣੀ ਜਗ੍ਹਾ ਕੰਪਨੀ ਬਣਾਉਂਦੀ ਆ। ਰੇਤਾ ਹੀ ਬਹੁਤ ਤੋੜ ਰਿਹਾ। ਆਹ ਦੇਖੋ, ਮਤਲਬ ਚੱਕਰ ਨਹੀਂ ਡ੍ਰੌਪ ਕਰ ਰਿਹਾ, ਵਧੀਆ ਜ਼ੋਰ ਮਾਰ ਰਿਹਾ।
ਛਾਲ ਮਾਰੂਗਾ ਹੁਣ।
ਦੇਖੋ ਵੀ ਚੱਕਰ ਨਹੀਂ ਤੋੜ ਰਿਹਾ Tractor ਜਮਾਂ ਹੀ ਇੰਨੇ, ਨਹੀਂ ਤਾਂ ਮਰ ਜਾਂਦਾ Tractor ਜਮਾਂ ਹੀ।
ਬਾਈ ਉਹਨਾਂ ਦੀ ਤਸੱਲੀ ਕਰਾ ਦਿਓ ਪੂਰੀ। ਆਹ ਉਹ ਛਾਲ ਉਹਨੇ ਥੱਲੇ ਮਾਰੇ, ਰੋਕ ਲਾ ਹੁਣ, ਛੱਡੀ ਪੂਰੀ ਤੇਜ਼ ਆ,
ਦੱਸੋ ਫਿਰ ਕਮੈਂਟ ਕਰਕੇ ਕਿਵੇਂ ਲੱਗ ਰਹੀ ਹੈ Performance. ਕੱਢਦਾ ਟਾਇਰਾਂ ਥੱਲੋਂ ਅੱਗ, ਵਧੀਆ ਜ਼ੋਰ ਮਾਰ ਰਿਹਾ ਹੈ ਜੀ।
ਜਾਨ ਪੂਰੀ ਲਾਉਂਦਾ ਐਨ, ਦੋਹੇ ਲੀਵਰ ਪੂਰੇ ਡਾਊਨ ਨੇ, ਲੁਕਾਉਂਦਾ ਨਹੀਂ ਹੈਗਾ।
ਲੁਕਾਉਂਦਾ
ਟਾਇਰ ਦੇਖ ਕਿੰਨੀ ਤੇਜ਼ ਘਮਾਉਂਦਾ, ਐਨ ਚੀਣੀ ਬੰਨੀ ਪਈ ਆ।
ਜਿਵੇਂ ਉੱਥੇ ਸੱਤੇ ਨੇ ਜਾਂਦੇ ਥੱਲੇ ਹਵਾ ਥੱਲੇ ਲਾਤੇ, ਦੇਖ ਚੱਕਰ ਨਹੀਂ ਤੋੜ ਰਿਹਾ।
ਹਾਂ ਦੇਖ ਨਾ।
ਦੇਖੋ ਫਿਰ ਸੱਤੇ ਵੀਰ ਨੇ ਕੱਢਤੀ ਲੰਬ। ਦੇਖੋ ਆਹ ਚੀਜ਼ ਮਤਲਬ ਇੱਥੋਂ ਪਤਾ ਲੱਗਦਾ ਵੀ ਚੱਕਰ ਡ੍ਰੌਪ ਨਹੀਂ ਕਰ ਰਿਹਾ Tractor. ਬਾਕੀ ਗਰਾਊਂਡ ਵੀ ਹੁਣ ਕੈੜਾ ਹੋਇਆ ਹੋਇਆ ਨਾ, ਕਾਫੀ ਟਾਈਮ ਹੋ ਗਿਆ ਬਾਹਿਆ ਨਹੀਂ ਹੋਇਆ।
ਲਓ ਜੀ, ਕਹਿੰਦੇ ਹੁਣ ਤੇਜ਼ੀ ਬਹਿ ਗਿਆ ਬਾਈ, ਕਹਿੰਦਾ ਹੈਰੋਂ ਪਾ ਕੇ ਦੇਖੋ। ਇਹ ਤੋਂ ਬਾਅਦ ਪੂਰਾ ਵਧੀਆ ਚੱਲਦਾ Tractor, ਐਨ ਸਿਰਾ ਗੱਲਬਾਤ ਹੈ, ਤਸੱਲੀ ਕਰਾਉਂਦਾ ਮੇਰਾ ਵੀਰ, ਤਸੱਲੀ। ਬਾਹੀ ਨੂੰ, ਚਲਾਈ ਨੂੰ ਤੇ ਤੇਲ ਪੱਖੋਂ ਪੂਰਾ ਘੈਂਟ Tractor ਹੈ। ਤਵੀਆਂ ਪਾ ਕੇ ਦੇਖਦੇ ਆ ਹੁਣ ਆ ਇੱਕ ਵਾਰ ਗਰਾਊਂਡ ਪਾ ਦਈਏ, ਉਦੋਂ ਬਾਅਦ।
ਪੂਰਾ ਫੱਟੇ ਚੱਕ ਕੰਮ ਹੈ। ਬਾਈ ਕਹਿੰਦਾ ਹੁਣ ਪਾਓ ਇਹਦੀ ਗੱਲ ਤਵੀਆਂ, ਫਿਰ ਦੱਸੋ ਬਾਬਿਓ ਕਮੈਂਟ ਕਰਕੇ ਲਿਆਈਏ ਮੁਕਾਬਲੇ 'ਚ 855 ਨੂੰ ਜਾਂ ਹਾਲੈਂਡ ਨੂੰ। Demo ਲਾ ਕੇ ਦੇਖਦੇ ਆਪਾਂ, ਕਿਉਂਕਿ ਇਹਨਾਂ ਦਾ ਤਾਂ ਹੁਣ ਪੂਰਾ ਤਿਆਰ ਕਰਿਆ ਬਾਹੂ। ਇਹ ਆਹ ਪਾਸਾ ਹਲਾਂ ਦਾ ਘੱਟ ਲੱਗਦਾ, ਇਹ ਇੱਕੇ ਲਗਤ ਫਿਰ ਗੁੜ ਜਾਂਦਾ। ਤੇ ਬਾਕੀ ਬਾਅਦ ਚ ਤੁਹਾਨੂੰ ਇਹਦੇ ਆਪਾਂ ਖੜਾ ਕੇ Tractor ਬਾਰੇ ਦੱਸਾਂਗੇ, ਫੰਕਸ਼ਨਾਂ ਬਾਰੇ। ਤੇ ਉਧਰ ਕੰਪਨੀ ਵਾਲੇ ਵੀਰ ਫਿਰਦੇ ਨੇ, ਸਾਰੇ ਰਿਵਿਊ ਲੈ ਰਹੇ ਨੇ, ਉਧਰ ਗੱਲਾਂ ਬਾਤਾਂ ਪੁੱਛਦੇ ਆ ਆਪਾਂ ਨੂੰ। ਇਕੱਠ ਵੱਧ ਗਿਆ ਉਧਰ ਪੂਰਾ, ਤੇਜ਼ੀ ਵਾਹ ਰਿਹਾ ਗਰਾਊਂਡ। ਤੇ ਆਵਾਜ਼ ਸੁਣੋ Tractor ਦੀ, ਆਵਾਜ਼ ਬਹੁਤ ਘੈਂਟ ਹੈ। ਤੇ ਜਿਹਨੇ ਲੰਬ ਕੱਢਤੀ, ਸਾਰਾ ਲਵੇੜਤਾ, ਹੋਰ ਰੇਤੇ ਚ ਧੂੜੋ ਧੂੜੀ ਹੋ ਗਿਆ ਕੰਮ। ਤੇ ਬਾਈ ਹੋਣੀ ਲੱਗੇ ਹੋਏ ਨੇ ਆਪਣੇ ਵਰਕ ਤੇ, ਤੇ ਕੰਪਨੀ ਵਾਲੇ ਵੀਰ ਪੂਰੇ ਘੈਂਟ ਨੇ। ਇਹਨਾਂ ਨੇ ਸਾਨੂੰ ਇੱਕ ਵਾਰ ਨਹੀਂ ਕਿਹਾ ਵੀ ਉਹ Tractor ਇੱਧਰ ਲੈ ਕੇ ਆ ਉਰੇ। ਇਹਨਾਂ ਨੇ ਸਾਨੂੰ ਇੱਕ ਵਾਰ ਨਹੀਂ ਕਿਹਾ ਵੀ ਉੱਥੇ ਨਹੀਂ Tractor ਲਿਜਾਣਾ, ਉੱਥੇ ਨਹੀਂ। ਕਹਿੰਦੇ ਲੈ ਜਾਓ ਜਿੱਥੇ ਮਰਜ਼ੀ, ਕਿਉਂਕਿ ਜੇ ਸਹੀ ਚੀਜ਼ ਹੁੰਦੀ ਆ ਫਿਰ ਬੰਦੇ ਨੂੰ ਭਰੋਸਾ ਹੁੰਦਾ। ਹੋ ਗਿਆ, ਹੋ ਗਿਆ।
ਲਓ ਵੀ ਮਿੱਤਰੋ, ਹੋਣਾ ਚੌਥੇ ਲੋਚ। ਸੱਤਾ ਵੀਰ ਕਹਿੰਦਾ ਚੌਥੇ ਲੋਚ ਚਲਾ। ਕਰੋ ਫਿਰ ਚੈੱਕ। ਚੱਕਰ ਡ੍ਰੌਪ ਤੁਹਾਨੂੰ ਦਿਖਾਉਣੇ ਆ। ਦੇਖੋ ਹੁਣ 2000 ਚੱਕਰ ਤੇ ਕਰਿਆ ਆਪਾਂ, ਹੁਣ ਦੇਖਦੇ ਆ। ਚੱਕਰ ਨਹੀਂ ਡ੍ਰੌਪ ਕਰ ਰਿਹਾ Tractor, ਦੇਖੋ ਜਮਾਂ ਹੀ। ਇਹ ਆਪਾਂ ਜਿਹਦੀ ਵੀ Demo ਲਾਉਣੇ ਆ ਨਾ, ਜਿਹੜਾ Tractor ਵੀ ਹੁੰਦਾ Demo ਵਾਲਾ, ਚੱਕਰ ਨਹੀਂ ਪਤਾ ਨਹੀਂ ਕਾਹਤੋਂ ਨਹੀਂ ਡ੍ਰੌਪ ਕਰਦਾ ਜਮਾਂ ਹੀ। ਬ੍ਰੇਕ ਦੱਬ ਕੇ ਲੈ ਮੋੜਦਾ ਪੂਰਾ। ਦੇਖੋ ਚੱਕਰ ਨਹੀਂ Tractor ਡ੍ਰੌਪ ਕਰ ਰਿਹਾ। ਮੋੜ ਤੇ ਵੀ ਚੱਕਰ ਡ੍ਰੌਪ ਕਰਦਾ Tractor. ਹੁਣ ਇਹ ਤੋਂ ਬਾਅਦ ਤਵੀਆਂ ਤੇ ਚੈੱਕ ਕਰਾਂਗੇ Performance. ਹਲਾਂ ਤੇ ਹੋ ਗਈ, ਨਾਲੇ ਗਰਾਊਂਡ ਵਾਹਿਆ ਗਿਆ ਆਪਣਾ। ਚੌਥੇ ਲੋਚ ਆ ਹੁਣ। ਹਾਈ 'ਚ ਵੀ ਦੇਖ ਲੈਂਦੇ ਆ ਵੀ ਚੱਕਰ ਡ੍ਰੌਪ ਕਰਦਾ ਕਿ ਨਾ। ਦੇਖੋ 2000 ਤੇ ਆ ਹਲ ਦੇ ਥੱਲੇ।
ਹਾਈ 'ਚ ਵੀ ਕੇਰਾਂ ਤੋੜੇ ਦੀ, ਫਿਰ ਉੱਥੇ ਆ ਗਈ ਸੂਈ, ਦੁਬਾਰੇ ਫੇਰ ਉੱਥੇ ਆ ਗਈ। ਲੈ ਦੇਖ ਲਓ, 100 ਕੁ ਚੱਕਰ ਮਸਾਂ ਡ੍ਰੌਪ ਕਰਿਆ, ਫਿਰ ਉੱਥੇ ਆ ਗਈ ਸੂਈ। ਵਧੀਆ Performance ਆ ਯਾਰ ਪੂਰੀ। ਦੇਖੋ ਹਲ ਵੀ ਹੁਣ ਤਾਂ ਪੂਰੇ ਲੱਗਣ ਲੱਗ ਗਏ ਬਾਹ ਕੇ ਵੀ। ਦੇਖੋ ਸਾਰੇ ਬੰਦੇ ਚੈੱਕ ਕਰ ਰਹੇ ਆ Performance, ਦੇਖਣ ਆਏ ਹੋਏ ਅੱਜ। ਹੈਂ, ਕੀ ਕਹਿੰਦੇ ਆ ਬੰਦੇ, ਕਿਵੇਂ ਲੱਗੀ Performance ਬਾਈ?
ਪੂਰੀ ਸਿਰਾ ਗਾਂਧੀ ਦਾ ਚਿੱਤ ਖੁਸ਼ ਹੋਇਆ ਪਿਆ।
ਹਾਂ, ਚੱਲ ਤੁਸੀਂ ਆ ਗਏ ਭਾਈ, ਮੇਰਾ ਮੈਸੇਜ ਦੇਖੇ ਤਾਂ ਬੜੀ ਗੱਲ
ਹਾਂ,
ਹਾਂ ਹਾਂ,
ਆ।
ਇੱਕ ਇੱਕ ਕਾਲ ਤੇ ਤੇਰੀ ਤੇ ਪਹੁੰਚਿਆ ਗਾਂਧੀ ਵੀਰ।
ਹਾਂ, ਧੰਨਵਾਦ ਬਹੁਤ ਬਹੁਤ।
ਹਾਂ, ਜਦੇ।
ਨਾਲੇ ਅੱਜ ਆਪਾਂ ਕੰਪਨੀਆਂ ਨਾਲ ਕਰਨਾ, ਕਹਿੰਦੇ ਬਾਈ ਇਹ ਕਰਦੇ ਆ ਸਿਸਟਮ ਕਰਦੇ ਆ Benipal jatt ਦੀ ਮਸ਼ਹੂਰੀ।
ਬਾ ਠੀਕ ਆ। ਲਓ ਜੀ, ਕਹਿੰਦੇ ਗਾਂਧੀ ਵੀਰ ਬੰਦੇ ਬਿਠਾ ਰਿਹਾ। ਗਾਂਧੀ ਵੀਰੇ, 4x4 ਵੀ ਮੰਗਾ ਲਿਆ ਤੈਂ ਗਾਂਧੀ ਵੀਰੇ।
ਠੰਡੇ ਆ ਗਏ, ਸਾਰਾ ਕੁਝ ਆ ਗਿਆ ਤੁਹਾਡੇ ਵਾਸਤੇ।
ਗਾਂਧੀ ਮੇਨ ਸਪਾਂਸਰ ਹੈ, ਗਾਂਧੀ ਮੇਨ ਸਪਾਂਸਰ। ਗਾਂਧੀ ਬੈਠ ਵੀਰੇ। 4x4 ਮੰਗਾ ਲਿਆ ਗਾਂਧੀ ਨੇ, ਕਹਿੰਦਾ ਹੁਣ ਉਹਦਾ Demo ਦੇਖੋ, ਹਨਾ ਵੀਰੇ?
ਹਾਂ ਨਹੀਂ।
ਉਹਦਾ ਵੀ ਲਾਉਨੇ ਆ ਹੋਰ। ਲਓ ਜੀ, ਸਾਰੇ ਬੰਦੇ ਆ ਗਏ।
ਸੀਗਾ ਤੇ ਵੇਚੀ ਜਾਂਦੇ ਸੀਗੇ, ਪਰ ਤੁਹਾਡੀ ਰਿਕੁਐਸਟ ਮੈਸੀ ਫਰਗੂਸਨ ਕਈਆਂ ਕੋਲ ਹੈਗੇ ਵੀ ਹੈ ਪਰ ਛੋਟੇ ਹੈ, ਉਹਨਾਂ ਨੂੰ ਦੇਖ ਕੇ ਤੁਹਾਨੂੰ ਐ ਲੱਗਦਾ ਵੀ ਯਾਰ ਛੋਟਾ Tractor ਨੂੰ ਵੱਡਾ ਲੈਣਾ, ਦੂਸਰੀ ਕੰਪਨੀ ਦਾ ਲੈ ਲਈਏ, ਐਦਾਂ ਹੀ ਲੱਗੀ ਜਾਂਦਾ ਸੀ।
ਹੂੰ।
ਲੇਕਿਨ ਸਾਡੇ ਕੋਲ ਵੱਡੇ Tractor ਵੀ ਐਕਸਪੋਰਟ ਮਾਡਲ ਸੀ ਬਾਹਰੇ, ਇਹ ਜਿਵੇਂ ਖੜੇ ਨੇ ਦੋਨੋਂ Tractor, ਇਹ ਅਸੀਂ ਮੈਕਸਿਮਮ ਐਕਸਪੋਰਟ ਹੀ ਕਰਦੇ ਆ Tractor ਇਹ। ਹਾਂ, ਤੇ ਲੇਕਿਨ ਕੰਪਨੀ ਨੇ ਕਿਹਾ ਵੀ ਅਸੀਂ ਨਹੀਂ ਹਰ ਪਿੰਡ ਦੇ ਵਿੱਚ ਜਾਈਏ, ਕਿਉਂਕਿ ਪ੍ਰੋਡਕਟ ਹੈ ਇੱਕ ਸਟੈਂਡਰਡ ਦੀ ਕੰਪਨੀ ਹੈ, ਨਾਮ ਹੈ ਇਹਦਾ ਮੈਸੀ।
ਲਓ ਵੀ ਹੁਣ ਗੇਅਰ ਪਾ ਕੇ ਦਿਖਾ ਰਿਹਾ ਬਾਈ।
ਕਿਉਂ ਪਤਾ ਲੱਗਿਆ? ਇਹ ਹੈ, ਇਹ ਤੁਸੀਂ ਹੁਣ ਜੌਂਡੀਅਰ ਕਰਕੇ ਦੇਖਿਓ।
ਐ ਤਾਂ ਉਹਨਾਂ ਨੇ ਦੇਤੀ ਇਹ ਫਾਰਮ 60 ਵਾਲਿਆਂ ਨੇ।
ਫਾਰਮ 60 ਵਾਲਿਆਂ ਨੇ ਦੇਤੀ ਜਿਹੜਾ ਫਾਰਮ।
ਹਾਂ, ਇਹਦਾ ਹੁਣ ਅੱਗੇ ਸਾਰਿਆਂ 'ਚ ਆ ਜਾਊਗੀ।
ਮੈਂ ਹੁਣ ਨਹੀਂ ਕਹਿੰਦਾ ਹੈਗਾ, ਇਹ ਹੈ ਕੁਆਲਿਟੀ Tractor ਦਾ ਜਿਹੜਾ ਗੇਅਰ ਹੈ, ਬਹੁਤ ਹੈਵੀ ਗੇਅਰ ਹੈ।
ਦੁਬਾਰੇ ਦਿਖਾਈ ਬਾਈ ਨੂੰ ਕਹੇ।
ਦੁਬਾਰਾ ਕਰਿਓ ਜੀ ਮਾੜੀ।
ਇਹ ਲੋਚ ਦਾ ਹਾਈ 'ਚ ਪਾਈਂਗੇ।
ਲੱਤਾਂ ਤੇ ਚੜਵਾਉਣਾ।
ਚਲੋ ਆਣੇ ਵਾਲੇ ਵਾਲੀ ਲਹਿਰ ਲਾਉਣ ਲੱਗੇ ਜੀ।
ਛੋਟੇ ਗੇਅਰ 'ਚ ਤਾਂ ਸਹੀ ਗੱਲ ਆ, ਗੱਲ ਹਾਈ ਦੀ ਆ।
ਹਾਈ ਚ ਦੇਖਿਓ ਜੀ, ਤੁਸੀਂ ਕਲੱਚ ਹਾਈ ਚ ਪਾ ਕੇ ਦਿਖਾਓ।
ਇਹ ਸੱਤੇ ਨੇ
ਤੇ ਸਾਰੇ ਵੀਰ ਨੇ ਲਾਤਾ ਦੂਜੇ ਚ, ਤੇ ਸਾਰੇ ਜੀ ਚੈੱਕ ਕਰੋ ਬਾਈ, ਦੂਜੇ ਗੇਅਰ 'ਚ ਚੱਲ ਰਿਹਾ Tractor.
ਦੂਜੇ ਜਾ ਕੇ ਪਹਿਲੇ ਜਾ
ਦੇਖੋ, ਕੋਈ ਆਰਪੀਐਮ ਡ੍ਰੌਪ ਨਹੀਂ ਕਰਦਾ।
ਦੂਏ ਚ ਹੋਊ।
ਹਾਂ, ਦੂਜੇ ਚ ਆਈ।
ਦਿਖਦਾ ਹੀ ਨਹੀਂ ਇੱਕ ਤਾਂ ਸੱਤਾ ਵੀਰ। ਇੱਧਰ ਆ ਦੂਜਾ ਖੜਾ ਆ, ਇਹ 95 63 4x4।
ਹਾਂ, ਇਹਨੂੰ ਵੀ ਦੇਖੋ, ਉਹ ਆ ਗਿਆ, ਦੇਖ ਕਿੰਨੀ ਤੇਜ਼ ਆਉਂਦਾ।
ਲਓ ਕਰੋ ਫਿਰ ਚੈੱਕ। ਦੂਏ ਜਾ ਦੇਖੋ, ਬਾਕੀ ਹਲੇ ਜ਼ਮੀਨਾਂ ਕੈੜੀਆਂ ਨੇ।
ਮਿੱਟੀ ਦੇਖ ਲਓ ਕਿੰਨੀ ਦੂਰ ਮਾਰ ਰਹੀ ਹੈ।
ਸੱਤਾ ਕਹਿੰਦਾ ਹੋਰ ਖੋਲੋ ਹੈਰੋ।
ਹੋਰ ਖੋਲੋ ਹੈਰੋ, ਥੋੜੀ ਜਿਹੀ ਹੋਰ ਖੋਲ ਲਓ, ਫਿਰ ਦੇਖਦੇ ਹਾਂ। ਫਿਰ ਪਹਿਲੇ ਚਲਾ ਕੇ ਚੈੱਕ ਕਰਾਂਗੇ।
ਪਹਿਲੇ ਚਲਾਈ,
ਥੋੜੀਆਂ ਜਿਹੀਆਂ ਤਵੀਆਂ ਹੋਰ ਖੋਲ ਦੋ, ਕਿਉਂਕਿ ਫੁੱਲ ਡੂੰਗੀ ਵੱਜਣੀ ਚਾਹੀਦੀ ਹੈ, ਹੈਰੋ ਦੀ ਚਾਹੀਦੀ ਹੈ। ਥੋੜੀਆਂ ਜਿਹੀਆਂ ਖੋਲ ਲਓ ਹੋਰ, ਬੁਲਾ ਵੀਰ ਨੂੰ।
ਆਪਣੇ ਵਾਲੀਆਂ ਪਾ ਲਾ, ਉੱਥੇ ਲੈ ਕੇ ਚੱਲ।
ਉਹ ਬਈ ਜਾਂਦੇ ਤਾਂ ਬਾਈ ਦੀਆਂ ਨੇ ਆਪਣੀਆਂ।
ਚੱਲ ਤੂੰ।
ਉਹ ਜਵਾਬ ਦੇ ਰਿਹਾ ਉਹ ਕਹਿੰਦਾ ਸਾਡੇ ਮੁੜ ਕੇ।
ਹਾਂ ਸੱਤੇ, ਹੁਣ ਰੋਡ Performance ਚੈੱਕ ਕਰਦੇ ਆ।
ਫੁੱਲ ਤੇਰਾ ਚੱਲ ਰਿਹਾ ਦੇਖ।
ਉਹ ਕਹਿੰਦੇ ਵੀ ਕਾਰ ਵਾਂਗ ਚੱਲਦਾ, ਗੱਲ ਸਹੀ ਆ। ਹੁਣ ਆਪਾਂ ਕੀ ਪਾਉਣ ਚੱਲੇ ਆ?
ਹੈਰੋ।
ਹੈਰੋ 8-8 ਦੀ ਤਾਂ ਕੱਢਦੀ ਆਪਾਂ, ਹੁਣ ਕਿੰਨੇ ਕਿੰਨੇ ਦੀ ਪਾਉਣ ਲੱਗਿਆ?
12 12।
12-12 ਦੀ ਹੈਰੋ ਪਾਉਣ ਲੱਗਿਆ।
ਬਰਾਊਨ ਕੁੜੀ ਵਾਲੀ।
ਬਰਾਊਨ ਕੁੜੀ ਦੀ ਜਿਹੜੀ ਬਣਾਈ ਵੀ ਆ ਹੈਰੋ, ਮਤਲਬ ਉਹਨਾਂ ਦੀ ਤੰਜਲ ਵਾਲੀ ਨੇ ਉਹ ਹੈਰੋ ਪਾਉਣ ਲੱਗੇ ਨੇ। ਫਿਰ ਚੈੱਕ ਕਰਾਂਗੇ Performance ਇਹਦੀ। ਦੇਖੋ ਚਲਾਈ ਤਾਂ ਵਧੀਆ ਹੂੰ, ਆਵਾਜ਼ ਊਜ ਹੈ ਨਹੀਂ ਜਮਾਂ ਹੀ।
ਆਹ
ਹੂੰ ਗੇਅਰ ਗੂਰ ਪਾਉਣ ਨੂੰ ਕਿਵੇਂ ਨੇ
ਠੀਕ ਨੇ।
ਯਾਰ? ਦੇਖੋ ਹੁਣ ਜਿਹੜੇ ਇਹ ਬੰਦੇ ਆਉਂਦੇ, ਇਹਨਾਂ ਦੀ ਡਿਊਟੀ ਆ ਇਹ ਤਾਂ, ਵਿੱਚ ਆਪਣੇ ਬੰਦੇ ਇਹਨਾਂ ਨਾਲ ਬਹਿਸ ਕਰਨ ਲੱਗ ਜਾਂਦੇ ਵੀ ਐ। ਹੁਣ ਇਹਨਾਂ ਦੀ ਕਿਹੜਾ ਆਪਦੀ ਕੰਪਨੀ ਆ।
ਉਹ ਯਾਰ ਸਾਰੇ Tractor ਆਂ 'ਚ ਆਪਣੀਆਂ ਆਪਣੀਆਂ ਖੂਬੀਆਂ ਨੇ, ਆਪਣੀਆਂ ਆਪਣੀਆਂ ਘਾਟਾਂ ਨੇ।
ਸਹੀ ਗੱਲ ਆ।
ਹੁਣ ਜੇ ਕਹੀਏ ਵੀ ਇੱਕੇ Tractor ਤੇ ਸਾਰੇ ਗੁਣ ਨੇ ਤਾਂ ਇੱਕ ਤੇ ਕਿਸੇ ਤੇ ਨਹੀਂ ਹੈਗੇ।
ਹਾਂ,
ਕੋਈ ਕਿਸੇ ਪੱਖ ਤੋਂ ਮਾੜਾ, ਕੋਈ ਕਿਸੇ ਪੱਖ ਤੋਂ ਮਾੜਾ।
ਕੋਈ Tractor ਕੋਈ ਗੁਣ ਲਾਂਚ ਕਰ ਦਿੰਦਾ, ਉਹ ਫਿਰ ਸਾਰਿਆਂ 'ਚ ਆ ਜਾਂਦਾ, ਕੋਈ ਕੁਛ ਕਰ ਦਿੰਦਾ। ਇਹ ਫਿਰ ਇੱਕ Tractor 'ਚ ਸਾਰੀਆਂ ਚੀਜ਼ਾਂ ਨਹੀਂ ਹੁੰਦੀਆਂ, ਫੈਸਿਲਿਟੀਆਂ ਕਿਸੇ 'ਚ ਕੋਈ।
ਤਾਂ ਸਭ ਦੀ ਆਪੋ ਆਪਣੀ ਪਸੰਦ ਆ।
ਹਾਂ
ਹੁਣ ਇੱਕ ਬਾਈ ਆ ਜਿਹੜਾ ਇੰਸਟਾਗ੍ਰਾਮ ਤੇ ਫੇਮਸ ਪੂਰਾ ਦਿਓਲ, ਉਹਦੇ ਕੋਲ 4-5 ਮੈਸੀ ਨੇ, ਇਹ ਸਭ ਦੀ ਆਪੋ ਆਪਣੀ ਪਸੰਦ।
ਹਾਂ ਹਾਂ, ਉਹੀ ਗੱਲ ਆ। ਹੁਣ ਆਪਾਂ ਦੇਖੋ ਸਾਰੇ Tractor ਆਪਣੇ ਲਵੇ ਹੈਗੇ ਆ, ਹਾਲੈਂਡ ਆ, 855 ਜੌਂਡੀਅਰ, ਐਂਟਰ, ਆਪਾਂ ਨੂੰ ਸਾਰੇ ਹੀ ਵਧੀਆ ਲੱਗਦੇ ਆਪਾਂ ਨੂੰ। ਆਪਾਂ ਇਹਨੂੰ ਵੀ ਨਹੀਂ ਮਾੜਾ ਕਹਿੰਦੇ, ਇਹ ਵੀ ਫੁੱਲ ਵਧੀਆ। ਆਪਣੇ ਥਾਂ ਸਾਰੀਆਂ ਚੀਜ਼ਾਂ ਵਧੀਆ ਹੁੰਦੀਆਂ ਨੇ।
ਬਾਕੀ ਕੋਈ ਵੀ ਚੀਜ਼ ਆਪਣੇ ਮਨ ਨੂੰ ਲੱਗੇ, ਜੇ ਜਿਹਨੂੰ ਜਿਹੜੀ ਚੀਜ਼ ਸਹੀ ਲੱਗਦੀ ਆਪਣੀ ਲੈ ਲਓ।
ਹਾਂ
ਇਹਦਾ ਆਪਣਾ ਤਾਂ ਇੱਕ ਮਤਲਬ ਆ ਵੀ ਹਾਂ ਭਾਈ ਆਪਾਂ ਇਹਨੂੰ ਚਲਾ ਕੇ ਦਿਖਾ ਦਈਏ, ਇਹ ਐਕਣ ਚੱਲਦਾ, ਇਹਦੇ 'ਚ ਆਹ ਚੀਜ਼ਾਂ ਹੈਗੀਆਂ ਨੇ।
ਹਾਂ ਹਾਂ, ਬਾਕੀ ਕਮੈਂਟ ਕਰਿਓ ਅਗਲੀ ਵਾਰ ਕੀ ਦੇਖਣਾ ਚਾਹੋਗੇ, ਫਿਰ ਤੁਹਾਨੂੰ ਉਹ Performance ਵੀ ਦਿਖਾਵਾਂਗੇ। ਪਾ ਲਈਆਂ ਆਪਾਂ ਹੈਰੋਂ ਬੱਬੀ ਬਾਈ ਵਾਲੀਆਂ, ਬਰਾਊਨ ਕੁੜੀ ਵਾਲੀਆਂ ਹੈਰੋਂ ਨੇ। ਹੌਲੀ ਰੱਖੀ ਓਏ, ਪੈਨ ਨਹੀਂ ਪਾਈ ਵੀ ਆਪਣੀ। ਇੱਧਰ ਬਰੋ ਦਾ 53 10 ਖੜਾ, ਬਰੋ ਕੈਨੇਡਾ ਚਲਾ ਗਿਆ। ਚਲੋ ਵੀ ਫਿਰ।
ਹਾਂ, ਪਰ ਆਪਾਂ ਦੇਖਣਾ ਜੋਰ ਇਹਨਾਂ ਦੇ ਆ। ਉੱਥੇ ਅਸਲ ਵਿੱਚ ਇੱਕ ਪਿੰਡ ਦੇ ਬੰਦੇ ਦੀ ਹੈਰੋਂ ਆਈ ਵੀ ਸੀ, ਉਹ ਕਹਿੰਦਾ ਮੇਰੀ ਹੈਰੋਂ ਟੁੱਟ ਜੀ, ਜ਼ਿਆਦਾ ਨਾ ਖੋਲੋ, ਤਾਂ ਕਰਕੇ ਫਿਰ ਅਸੀਂ ਚਲੋ ਉਹ ਹੈਰੋਂ ਕੱਢਤੀ। ਆਪਣੇ ਵਾਲੀ ਹੈਰੋਂ ਪੈਂਚਰ ਹੋਈ ਵੀ ਸੀ, ਬੱਬੀ ਵਾਲੀ ਪਾ ਲਈ। ਤਾਂ ਕਰਕੇ ਆਪਣੇ ਵਾਲੀ ਹੈਰੋਂ ਤੇ ਆਪਾਂ ਹੁਣ ਇੱਕ ਜੈਕ ਲਵਾਉਣੇ, ਨਾਲੇ ਸੱਤੇ ਵੀਰ ਨੂੰ ਮੈਂ ਕਿਹਾ, ਨਾਲੇ ਮੈਂ ਉਹਦਾ ਪੈਂਚਰ ਪੁੰਚਰ ਲਵਾਉਣੇ, ਟਾਇਰ ਨਵਾਂ ਪਾ ਲਓ। ਹੌਲੀ ਉਹ ਰੱਖੀ ਓਏ, ਪੈਣ ਜਾਵੇ ਆ। ਇਹਨੂੰ ਜਾਂ ਤਾਂ ਪਰਲੇ ਪਾਸੇ ਬੈਠਣ ਦਿੰਦਾ, ਮੈਂ ਪਰਲੇ ਪਾਸੇ ਪੈਰ ਲਾ ਕੇ ਰੱਖ ਲੈਂਦਾ।
ਉਹ ਲੋਕ ਆਏ ਨਹੀਂ ਗਿਰਦੀਆਂ ਇਹ, ਆਏ ਹੁਣ ਕਹਿੰਦਾ ਖੇਡ ਪਈਆ ਇਹ।
ਖੇਡਦਾ ਨਹੀਂ ਬਈ, ਹੌਲੀ ਰੱਖ। ਹੈਰੋਂ ਬੜੀ ਘੈਂਟ ਬਣਾਈ ਵੀ ਆ ਯਾਰ।
1,20,000 ਦੀਆਂ।
ਕਿੰਨੇ ਦੀਆਂ?
1.20 ਦੀਆਂ।
1,20,000 ਦੀ। ਜਦ ਹੁਣ ਤਾਂ ਹੋਰ ਵੀ ਮਹਿੰਗੀ ਕਰਤੀ ਹੋਣੀ ਉਹਨਾਂ ਨੇ।
ਕੰਪਨੀ ਦਾ ਲੱਗਦਾ।
ਹੋਰ ਟੂਲ ਵੀ ਬਹੁਤ ਵਧੀਆ ਦਿੱਤਾ ਹੋਇਆ, ਮੈਸੀ ਦੇ ਲੋਕ ਲੱਗਦੇ ਆ ਟੂਲ ਨੂੰ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਦੇਖਣੀਆਂ ਚਾਹੀਦੀਆਂ ਨੇ ਕੰਪਨੀ ਨੂੰ। ਹੌਲੀ ਰੱਖ ਸੱਤੇ।
ਯਾਰ ਤੈਨੂੰ ਮੈਂ ਕਹਿੰਦਾ ਵੀ ਨਹੀਂ ਉਹ ਹੈਗਾ।